ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਮੌਜੂਦ ਨੇ ਤੀਰਥ ਸਿੰਘ ਜੀ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। Canada ਦੇ ਵਿੱਚ ਸਰਕਾਰ ਨਵੀਂ ਬਣ ਚੁੱਕੀ ਹੈ, ਜ਼ਿੰਮੇਵਾਰੀ ਮੰਤਰੀਆਂ ਨੇ ਸਾਂਭ ਲਈ, ਇਮੀਗ੍ਰੇਸ਼ਨ ਮੰਤਰੀ ਵੀ ਬਦਲੇ। ਪਿਛਲੇ ਸੱਠ ਕੁ ਪੈਂਹਠ ਕੁ ਦਿਨਾਂ 'ਚ, ਦੋ ਢਾਈ ਮਹੀਨਿਆਂ ਦੇ ਵਿੱਚ ਤਿੰਨ ਮੰਤਰੀ Canada 'ਚ ਬਦਲੇ ਗਏ। ਜਸਟਿਨ ਟਰੂਡੋ ਦੇ ਇਮੀਗ੍ਰੇਸ਼ਨ ਮੰਤਰੀ ਆਪਣੇ ਸੀ, ਫਿਰ ਮਾਰਕ ਕਾਰਨੀ ਆਏ, ਉਹਨਾਂ ਨੇ ਇੱਕ ਮਹਿਲਾ ਨੂੰ ਇਮੀਗ੍ਰੇਸ਼ਨ ਮਿਨਿਸਟਰ ਬਣਾਇਆ। ਹੁਣ ਫੇਰ ਮਾਰਕ ਕਾਰਨੀ ਨੇ ਦੁਬਾਰਾ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਇਮੀਗ੍ਰੇਸ਼ਨ ਮੰਤਰੀ ਇੱਕ ਵਿਮਨ ਬਣਾਏ ਨੇ, ਮਤਲਬ ਤਿੰਨ ਇਮੀਗ੍ਰੇਸ਼ਨ ਮੰਤਰੀ ਬਣੇ ਗਏ ਨੇ। ਪਰ ਸਰਕਾਰ ਨੇ ਔਰ ਇਮੀਗ੍ਰੇਸ਼ਨ ਮੰਤਰੀ ਨੇ ਕੰਮਕਾਜ ਸ਼ੁਰੂ ਕਰ ਲਿਆ। ਹੁਣ ਨਵੀਂ ਸਰਕਾਰ ਨੇ ਚਾਰਜ ਲੈ ਲਿਆ ਤੇ ਹੁਣ ਵੀਜ਼ਿਆਂ ਦੀ ਗੱਲ ਕਿੱਥੇ ਖੜੀ ਹੈ? ਵੀਜ਼ੇ ਆਉਣੇ ਸ਼ੁਰੂ ਹੋਏ ਨੇ, ਨਹੀਂ ਹੋਏ, ਕਦੋਂ ਆਉਣਗੇ, ਚੱਕਰ ਕੀ ਹੈ? ਇਹ ਗੱਲ ਸਮਝਦੇ ਹਾਂ ਤੀਰਥ ਜੀ ਤੋਂ। ਤੀਰਥ ਜੀ, ਸਤਿ ਸ਼੍ਰੀ ਅਕਾਲ, ਔਰ ਮੈਂ ਚਾਹੂੰਗਾ ਕਿ ਇਹ ਪੂਰਾ ਵਿਸ਼ਾ ਤੁਸੀਂ ਐਡਰੈਸ ਕਰੋ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਸਾਰਿਆਂ ਤੋਂ ਪਹਿਲਾਂ ਸਰ, ਮੈਂ ਸਾਰੇ ਦਰਸ਼ਕਾਂ ਨੂੰ ਇੱਕੋ ਚੀਜ਼ ਕਹਿਣਾ ਚਾਹੂੰਗਾ ਕਿ ਹੌਸਲੇ ਬੁਲੰਦ ਰੱਖੋ, ਕਿਉਂਕਿ ਨਾ ਡੇਲੀ ਬੇਸਿਸ ਤੋਂ ਜਦੋਂ ਸਾਨੂੰ ਕਾਲਸ ਆਉਂਦੀਆਂ, WhatsApp message ਤੋਂ, ਮੈਂ ਮਾਫੀ ਚਾਹੂੰਗਾ ਕਿ ਥੋੜ੍ਹਾ ਜਿਹਾ ਡਿਲੇ ਜ਼ਰੂਰ ਹੋ ਰਿਹਾ WhatsApp message ਤੇ ਰਿਪਲਾਈ ਦਾ। ਬਟ ਹਾਂ, ਜਦੋਂ ਮਤਲਬ ਕਿ ਕਲਾਇੰਟਸ ਆਫਿਸ ਵੀ ਬੜੀ ਦੂਰੋਂ ਦੂਰੋਂ ਮਿਲਣ ਮਿਲਣ ਆਉਂਦੇ ਆ, ਕਿਉਂਕਿ ਬੜੇ ਬੇਸਬਰੀ ਨਾਲ ਲੋਕ ਵੇਟ ਕਰਨ ਦੇ ਸੀਗੇ ਕਿ ਹਾਂ ਵੀ ਸਰਕਾਰ ਦਾ ਪਤਾ ਲੱਗ ਜੇ ਕਿਹੜੀ ਆ ਰਹੀ, ਕਿੱਦਾਂ ਦੀ ਆ ਰਹੀ, ਕੀ ਕਰੀਏ, ਉਸ ਤੋਂ ਬਾਅਦ ਆਪਾਂ ਪਲਾਨ ਕਰਾਂਗੇ। ਕਿਉਂਕਿ ਐਂਡ ਆਫ ਦਾ ਡੇ ਜਿੰਨਾ ਮਰਜ਼ੀ ਕੋਈ ਤੁਹਾਡੇ ਨਾਲ ਸਾਫ਼ ਸੁਥਰਾ ਕੰਮ ਕਰ ਲਵੇ, ਜਿੰਨਾ ਮਰਜ਼ੀ ਕੋਈ ਤੁਹਾਨੂੰ ਸਾਫ਼ ਸੁਥਰੀ ਸਾਡੇ ਵੱਲੋਂ ਵੀ ਮੈਂ ਕਹਿੰਦਾ ਸਲਾਹ ਜਾਂ ਪੋਜ਼ਿਟਿਵਿਟੀ ਮਿਲ ਜੇ, ਐਂਡ ਆਫ ਦਾ ਡੇ ਨਾ ਇੱਕੋ ਹੀ ਜਿਹੜਾ ਕਿ ਮੈਟਰ ਕਰਦਾ, ਵੀਜ਼ਾ ਲੱਗ ਜਾਊਗਾ। ਚਾਹੇ ਤੁਸੀਂ ਜਿੰਨੀ ਮਰਜ਼ੀ ਲੰਬੀ ਡਿਸਕਸ਼ਨ ਕਰ ਦਿਓ, ਜਿੰਨਾ ਮਰਜ਼ੀ ਤੁਸੀਂ ਸੱਚਾਈ ਨਾਲ ਕਿਸੇ ਨੂੰ ਸਮਝਾ ਦਿਓ, ਗੱਲ ਸਿਰਫ ਮੁੱਕਦੀ ਆ ਵੀਜ਼ੇ ਤੇ। ਤੇ ਬਿਲਕੁਲ ਅਸੀਂ ਤਾਂ ਆਪਣੇ ਵੱਲੋਂ ਪੂਰਾ ਜ਼ੋਰ ਲਾਈਦਾ, ਕਿਉਂਕਿ ਅਸੀਂ ਇਸ ਜਿਹੜੀ ਸੱਚਾਈ ਨੂੰ ਸਮਝਦੇ ਹਾਂ ਕਿ ਜਿੰਨਾ ਮਰਜ਼ੀ ਮੈਂ ਸਾਫ਼ ਸੁਥਰਾ ਕੰਮ ਕਰ ਲਾਂ, end of the day visa ਹੀ ਸਭ ਕੁਛ ਹੈ। ਵੀਜ਼ੇ ਨਾਲ ਹੀ ਤੁਹਾਡੀ ਜ਼ਿੰਦਗੀ, ਵੀਜ਼ੇ ਨਾਲ ਹੀ ਸਾਡਾ ਵਪਾਰ ਚੱਲਣਾ, ਪੈਸੇ ਵੀ ਮਿਲਣੇ ਆ ਤੇ ਅੱਗੇ ਤੋਂ ਅੱਗੇ ਵੀ ਜਿਹੜੀ ਰੈਫਰੈਂਸ ਵੀ ਜਿਹੜੀ ਮਿਲਣੀ ਆ। ਤੇ ਅੱਜ ਮੈਂ ਹੁਣ ਗੱਲ ਕਰਦਾ ਨਵੀਂ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਬਾਰੇ, ਕੀ ਆਪਾਂ ਪ੍ਰੈਡਿਕਟ ਕਰ ਸਕਦੇ। ਤੇ ਮੈਂ ਤੇ ਜਿੱਦਾਂ ਸਾਡਾ ਤਾਂ ਸ਼ੁਰੂ ਤੋਂ ਹੀ ਇਹ ਸਟਾਈਲ ਰਿਹਾ ਹੋਇਆ, ਜਿਹੜੇ ਸਾਡੇ ਮਤਲਬ ਮੈਂ ਕਹੂੰਗਾ ਕਿ ਜਿਹੜੇ ਸਾਨੂੰ ਸੁਣਦੇ ਆ ਜਾਂ ਜਿਹੜੇ ਸਾਡੇ ਕੋਲ ਕੰਮ ਕਰਵਾ ਚੁੱਕੇ, ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਤਾਂ ਕਹਿੰਦੇ ਹੁੰਦੇ ਕਿ ਹਮੇਸ਼ਾ ਹਰ ਮਤਲਬ ਕਿ ਮਾਹੌਲ ਵਾਸਤੇ ਆਪਣੇ ਆਪ ਨੂੰ ਅਪਡੇਟ ਰੱਖਣਾ, ਚਾਹੇ ਸਮਾਂ ਔਖਾ ਚਾਹੇ ਸਮਾਂ ਸੌਖਾ ਵਾ, ਆਪਣਾ ਕਰਮ ਕਰਨਾ ਨਹੀਂ ਛੱਡਣਾ, ਇਮਾਨਦਾਰੀ ਨਾਲ ਲੱਗੇ ਰਹਿਣਾ ਤੇ ਬਿਲਕੁਲ ਜਿਹੜਾ ਕੀ ਆ ਵਧੀਆ ਹੀ ਸਾਰਾ ਕੁਝ ਹੋਏਗਾ, ਕਿਉਂਕਿ ਇੱਕ ਪੋਜ਼ਿਟਿਵਿਟੀ ਦੀ ਆ। ਸੋ ਉਹਦੇ ਤੇ ਵੀ ਮੈਂ ਕਹਿੰਦਾ ਅਗਲੀ ਸਰ ਨਾਲ ਡਿਸਕਸ਼ਨ ਹੋ ਰਹੀ ਤੇ ਆਪਾਂ ਜ਼ਰੂਰ ਅਗਲੀ ਵੀਡੀਓ ਦੇ ਉੱਤੇ ਆਪਾਂ ਗੱਲ ਕਰਾਂਗੇ। ਪਰ ਅੱਜ ਮੈਂ ਮੁੱਦੇ ਤੇ ਆ ਦੇਵਾਂ। ਯੈਸ, ਅਸੀਂ ਵੀਜ਼ਿਆਂ ਦਾ ਦੌਰ ਇੱਕ ਵਾਰੀ ਦੁਬਾਰਾ ਤੋਂ ਵੱਡੇ ਨੰਬਰ ਤੇ ਦੇਖ ਸਕਦੇ ਹਾਂ, ਬਟ ਮੈਂ ਸ਼ਾਇਦ ਉਸ ਚੀਜ਼ ਤੇ ਬਿਲਕੁਲ ਮੈਂ ਅਗੇਂਸਟ ਵੀ ਹੋਊਂਗਾ, ਸੀਗੇ ਵੀ ਆਪਾਂ ਪਿਛਲੀ ਵੀਡੀਓ ਤੋਂ ਸੁਣ- ਮਤਲਬ ਕਿ ਸੁਣਿਆ ਵੀ ਸਾਨੂੰ ਹੋਣਾ, ਕਿਉਂਕਿ ਜਦੋਂ ਤੋਂ ਹੰਡਰਡ ਪਰਸੈਂਟ ਵੀਜ਼ਾ ਆਉਣਾ ਸ਼ੁਰੂ ਹੋ ਜਾਵੇ ਨਾ, ਨਾ ਹੀ ਮੈਨੂੰ ਲੱਗਦਾ Canada ਹੁਣ ਉਹ ਚੀਜ਼ ਦੌਰ ਲਿਆਏਗਾ ਹੰਡਰਡ ਪਰਸੈਂਟ ਵੀਜ਼ੇ ਵਾਲਾ, ਕਿਉਂਕਿ ਹੰਡਰਡ ਪਰਸੈਂਟ ਦੌਰ ਵੀਜ਼ੇ ਵਾਲਾ Canada ਨੂੰ ਬਹੁਤ, ਮੈਂ ਤਾਂ ਕਹੂੰਗਾ ਕਿ ਮੈਂ ਤਾਂ ਕਹੂੰਗਾ ਗੱਲਾਂ ਵੀ ਸੁਣਨੀਆਂ ਪਈਆਂ, ਬੇਇੱਜ਼ਤੀ ਵੀ ਕਰਾਉਣੀ ਪਈ, ਕਿੰਨਾ ਕੁਝ ਹੋਇਆ। ਕਿਉਂਕਿ ਜਦੋਂ ਹੰਡਰਡ ਪਰਸੈਂਟ ਵੀਜ਼ਾ ਸਭ ਕੁਝ ਹੋਇਆ ਨਾ ਕਿ ਆਸਾਨੀ ਨਾਲ ਚੀਜ਼ ਮਿਲਣੀ ਸ਼ੁਰੂ ਹੁੰਦੀ, ਕੋਈ ਵੀ ਦੁਨੀਆ ਦੀ ਚੀਜ਼ ਆ ਤੇ ਉਹਦੀ ਕਦਰ ਘਟ ਜਾਂਦੀ ਹੈ। ਸੋ ਉਹ ਵਾਲਾ ਦੌਰ ਤਾਂ ਨਹੀਂ ਕਦੀ ਵਾਪਸ ਆਊਗਾ। ਬਟ ਹਾਂ, ਪਰ ਜਿਹੜੇ ਪਿਛਲੇ ਦੋ ਤਿੰਨ ਮਹੀਨੇ ਚੈਲੰਜ, ਜਿੱਦਾਂ ਸਰ ਨੇ ਵੀ ਦੱਸਿਆ ਕਿ ਸਭ ਨੂੰ ਵੀ ਪਤਾ ਕਿ ਤਿੰਨ ਇਮੀਗ੍ਰੇਸ਼ਨ ਮਿਨਿਸਟਰਸ ਦਾ ਦੌਰ ਚਲਾ ਗਿਆ ਥੋੜ੍ਹੇ ਕੁ ਮਹੀਨਿਆਂ ਦੇ ਵਿੱਚ, ਤੋ ਕਈ ਜੈਨੂਅਨ ਪ੍ਰੋਫਾਈਲਸ ਨਾਲ ਧੱਕਾ ਵੀ ਹੋਇਆ। ਸੋ ਜਦੋਂ ਧੱਕਾ ਹੋਇਆ ਤੇ ਰਿਫਿਊਜ਼ਲਸ ਆਈਆਂ ਤੇ ਕਈ ਤਾਂ ਹਿੰਮਤ ਹੀ ਛੱਡ ਗਏ, ਖਾਸ ਤੌਰ ਤੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਮਿਲਣ ਜਾਣਾ ਸੀ ਜਾਂ ਸਟੂਡੈਂਟ ਵੀਜ਼ਾ ਤੇ ਬੜੀ ਰਿਫਿਊਜ਼ਲ ਆਈ, ਸਪਾਊਸ ਵੀਜ਼ਾ ਤੇ ਬੜੀ ਰਿਫਿਊਜ਼ਲ ਆਈ ਹੈ, ਜੈਨੂਅਨ ਜਿਹੜੇ ਜੈਨੂਅਨ ਕੇਸਿਸ ਤੇ ਵੀ ਸੀਗੇ। ਤੇ ਮੈਂ ਤਾਂ ਉਦੋਂ ਵੀ ਕਿਹਾ ਸੀਗਾ ਕਿ ਥੋੜ੍ਹਾ ਜਿਹਾ ਜਿਗਰਾ ਰੱਖੋ, ਮਤਲਬ ਕਿ ਥੋੜ੍ਹੀ ਜਿਹੀ ਦੇਰ ਸਬਰ ਰੱਖ ਕੇ ਫਾਈਲ ਲਾਓ, ਸਭ ਵਧੀਆ ਹੋਵੇ ਨਾ। ਤੇ ਦੱਸ ਦੇਵਾਂ ਸਰ, ਜਿਹੜੀ ਸੱਚਾਈ ਇਹ ਹੈਗੀ ਆ, ਨਵੀਂ ਸਰਕਾਰ ਆਉਂਦੇ ਹੀ ਆਪਾਂ ਕਹਿ ਸਕਦੇ ਹਾਂ ਜਿਹੜੀ ਚੀਜ਼ ਨਾ ਇੱਕ ਨਾ ਸਵਾਲ ਜਿਹੜਾ ਹੁੰਦਾ ਵਾ, ਮੈਂ ਤਾਂ ਮੇਰੇ ਕੋਲ ਜੇ ਪੁੱਛੇ ਨਾ ਕਿ ਸਰ ਵੀਜ਼ਾ ਆਜੂ ਜਾਂ ਨਹੀਂ ਆਜੂ, ਮੈਂ ਤਾਂ ਉਹਨੂੰ ਹਮੇਸ਼ਾ ਇਹ ਹਰ ਮੇਰੀ ਕਲਾਇੰਟ ਨੂੰ, ਹਰ ਭੈਣ ਭਰਾ ਨੂੰ ਇਹੀ ਚੀਜ਼ ਕਹਿਣੀ, ਮਤਲਬ ਕਿ ਕਹਿੰਦਾ ਸਮਝਾਉਂਦਾ ਹੁੰਦਾ ਕਿ ਇਹ ਪੁੱਛਿਆ ਕਰੋ ਕਿ ਫਾਈਲ ਲਾਉਣੀ ਚਾਹੀਦੀ ਜਾਂ ਨਹੀਂ ਲਾਉਣੀ ਚਾਹੀਦੀ, ਵੀਜ਼ਾ ਆਜੂ ਜਾਂ ਨਹੀਂ ਆਜੂ ਉਹ ਤਾਂ ਵਾਹਿਗੁਰੂ ਦੇ ਹੱਥ ਆ। ਤੇ ਮੈਂ ਤਾਂ ਹਮੇਸ਼ਾ ਕਹਿੰਦਾ ਸਾਡਾ ਕੰਮ ਹੈ ਇਮਾਨਦਾਰੀ ਦਾ ਕਰਮ ਕਰਨਾ, ਕਿਉਂਕਿ ਬਹੁਤੇ ਕੇਸਿਸ ਨੂੰ ਅਸੀਂ ਮਨਾ ਕਰ ਦਿੰਦੇ, ਭਰਾ ਹਜੇ ਨਾ ਫਾਈਲ ਲਾ, ਰੁੱਕ ਕੇ ਫਾਈਲ ਲਾ, ਇੰਪਰੂਵ ਕਰਕੇ ਫਾਈਲ ਲਾ, ਚਾਹੇ study visa ਆਪਣੀ ਫਾਈਲ ਨੂੰ ਇੰਪਰੂਵ ਕਰ ਲਾ ਡਾਕੂਮੈਂਟਸ ਨੂੰ, ਜਾਂ ਵਿਜ਼ਟਰ ਵੀਜ਼ਾ ਜਾਂ ਟੂਰਿਸਟ ਵੀਜ਼ਾ ਆਪਣੇ ਫਾਈਨੈਂਸ਼ੀਅਲਸ ਇੰਪਰੂਵ ਕਰ ਲਾ, then ਆਪਣੀ ਫਾਈਲ ਜਿਹੜੀ ਲਾ ਕਿ ਆਪਾਂ ਵੀਜ਼ੇ ਦੇ ਉਮੀਦਾਂ ਜਿਹੜੀਆਂ ਕਿ ਵਧਾ ਸਕੀਏ। ਬਟ ਹੁਣ ਜੇ ਮੈਨੂੰ ਕੋਈ ਪੁੱਛੇ ਜਿਹਦਾ ਉੱਥੇ ਬੱਚਾ ਮਤਲਬ ਕਿ ਪੜ੍ਹ ਰਿਹਾ, ਆਪਣੇ ਬੱਚੇ ਨੂੰ ਮਿਲਣ ਜਾਣਾ ਚਾਹੁੰਦਾ, ਭਾਵੇਂ ਪਿਛਲੇ ਸਮੇਂ ਜਿੰਨੀਆਂ ਮਰਜ਼ੀ ਰਿਫਿਊਜ਼ਲਾਂ ਲੱਗੀਆਂ ਹੋਈਆਂ, ਚਾਹੇ ਸਟੂਡੈਂਟ ਵੀਜ਼ਾ ਹੈਗਾ ਉਹ ਆਪਣੇ ਬੱਚੇ ਕੋਲ ਉੱਥੇ ਮਿਲਣ ਜਾਣਾ ਚਾਹੁੰਦੇ ਹੈਗੇ ਆ, ਜਾਂ ਸਟੂਡੈਂਟ ਵੀਜ਼ਾ ਤੇ ਵੀ ਜਾਣਾ ਚਾਹੁੰਦੇ ਆ ਆਪਾਂ, ਤੇ ਬਿਲਕੁਲ ਹੁਣ ਉਹ ਸਮਾਂ ਵਾ ਜਿੱਥੇ ਕਿ ਤੁਹਾਨੂੰ ਫਾਈਲ ਲੌਂਚ ਕਰਨੀ ਚਾਹੀਦੀ ਆ, ਕਿਉਂਕਿ ਵੀਜ਼ਿਆਂ ਦੇ ਸ਼ੁਰੂਆਤ ਹੋ ਚੁੱਕੀ ਆ, ਵੀਜ਼ੇ ਵੀ ਆਉਣੇ ਦਿਖਣੇ ਸ਼ੁਰੂ ਹੋ ਚੁੱਕੇ ਆ। ਤੁਸੀਂ ਸਾਡੇ ਇੰਸਟਾਗ੍ਰਾਮ ਤੇ ਜਿਹੜੇ ਕਿ ਵੀਜ਼ਾਸ ਦੇਖ ਵੀ ਰਹੇ ਹੋਵੋਗੇ ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਯੈਸ ਯਾਰ ਡੇਲੀ ਬੇਸਿਸ ਤੇ ਵੀਜ਼ਾਸ ਹੁਣ ਪੈ ਰਹੇ ਆ। ਇਹ ਹੈਗੀ ਆ ਸੱਚਾਈ ਜੋ ਅੱਜ ਦੀ। ਸੋ ਇਸ ਲਈ ਖਾਸ ਤੌਰ ਤੇ ਜਿਨ੍ਹਾਂ ਦੇ ਪਿਛਲੇ ਸਮੇਂ ਦੇ ਵਿੱਚ ਰਿਫਿਊਜ਼ਲਾਂ ਆਈਆਂ ਸੀ, ਖਾਸ ਤੌਰ ਤੇ ਕਨਵੋਕੇਸ਼ਨਸ ਤੇ ਜਾਂ ਸਟੂਡੈਂਟ ਵੀਜ਼ਾ ਨੇ ਬਹੁਤ ਸਾਰਾ ਕੁਝ ਮਿਹਨਤ ਨਾਲ ਹਰ ਤਰੀਕੇ ਨਾਲ ਕਰਕੇ ਫਾਈਲ ਲਾਂਚ ਕੀਤੀ ਸੀ, ਆਜੋ ਬੇਟਾ ਦੁਬਾਰਾ ਆਪਣੀ ਫਾਈਲ ਤੇ। ਮੈਂ ਤਾਂ ਕਹੂੰਗਾ ਜੇ ਹਜੇ ਵੀ ਕੋਈ ਕਮੀ ਹੋ ਤੇ ਵਰਕਆਊਟ ਕਰਕੇ, ਬਟ ਹਾਂ ਫਾਈਲਸ ਜਲਦੀ ਤੋਂ ਜਲਦੀ ਜ਼ਰੂਰ ਲਾਓ, ਕਿਉਂਕਿ Canada ਦੀ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਆ ਉਹ ਤਾਂ ਉਹਨਾਂ ਨੇ ਹਿਸਾਬ ਨੂੰ ਉੱਪਰ ਥੱਲੇ change ਕਰਨੀਆਂ ਪੈਣੀਆਂ। ਉਹ ਗੱਲ ਜਿਹੜੀ ਮੈਂ ਦੱਸ ਦੇਵਾਂ ਕਿ ਜਿਹੜੀ ਚੀਜ਼ ਦੇ ਵੀਜ਼ਿਆਂ ਦੇ ਨਾਲ ਹੀ Canada ਦੀ ਸਰਕਾਰ ਨੂੰ ਰੈਵਨਿਊ ਜਨਰੇਟ ਹੋਣਾ ਤੇ ਵੀਜ਼ਿਆਂ ਦੇ ਨਾਲ ਹੀ ਜਿੰਨੀ ਜੋ ਵੀ ਉਹਨਾਂ ਦੀਆਂ ਪਾਲਿਸੀਜ਼ ਆ ਅੱਗੇ ਜਿਹੜੀਆਂ ਸਿਰੇ ਚੜ੍ਹੀਆਂ ਕਿ ਚੜ੍ਹਨੀਆਂ। ਸੋ ਇਮੀਗ੍ਰੇਸ਼ਨ ਮਿਨਿਸਟਰਸ ਦੇ change ਹੋਣ ਦਾ ਵੀ ਇੱਕ ਰੀਜ਼ਨ ਜਿਹੜੀ ਕਿ ਇਹੀ ਹੈਗਾ ਵਾ, ਕਿਸੇ ਤਰ੍ਹਾਂ ਦੀ ਕਮੀ ਨਾ ਰਹਿ ਜੇ, ਜੋ ਕਿ Canada ਦੀ ਖਾਸ ਤੌਰ ਤੇ ਟਰੂਡੋ ਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਇੰਨਾ ਵਧੀਆ ਸਾਰਾ ਕਾਰਜਕਾਲ ਕਰਦੇ ਕਰਦੇ ਜਿਹੜਾ ਉਹਨਾਂ ਨੇ ਮਤਲਬ ਕਿ ਅਕਤੂਬਰ ਦੋ ਹਜ਼ਾਰ ਤੇਈ ਤੋਂ ਅਕਤੂਬਰ ਦੋ ਹਜ਼ਾਰ ਚੌਵੀ ਵਾਲਾ ਜਿਹੜਾ ਇੱਕ ਸਾਲ ਕੱਢਿਆ ਨਾ, ਕਿਤੇ ਨਾ ਕਿਤੇ ਉਹ Canada ਨੂੰ ਮਹਿੰਗਾ ਪਿਆ ਹੈਗਾ। ਸੋ ਉਹਦੇ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਰੇਜ ਨਾ ਹੋ ਜੇ। ਸੋ ਪਾਲਿਸੀਜ਼ ਦੇ ਵਿੱਚ ਡੈਫੀਨਿਟਲੀ change ਆਏ ਬਹੁਤ ਆ, ਆਉਣ ਦੀ ਅਸੀਂ ਉਮੀਦ ਵੀ ਕਰ ਰਹੇ ਹਾਂ, ਬਟ ਪੋਜ਼ਿਟਿਵ ਤੌਰ ਤੇ ਕਰ ਰਹੇ ਹਾਂ। ਫਾਈਲਸ ਡੈਫੀਨੇਟਲੀ ਜੇ ਤੁਸੀਂ ਵੇਟ ਕਰ ਰਹੇ ਆ ਚੰਗੇ ਸਮੇਂ ਦੀ, ਤੇ ਜੇ ਤੁਸੀਂ ਸੁਣਨਾ ਚਾਹੁੰਦੇ ਚੰਗਾ ਸਮਾਂ ਕਦੋਂ ਆਏਗਾ, ਤੇ ਇਹੀ ਚੰਗਾ ਸਮਾਂ ਤੇ ਲਾਓ ਫਾਈਲ, ਕਿਉਂਕਿ ਹੁਣ ਜਿਹੜੇ ਹਫਤੇ ਦਸ ਦਸ ਦਿਨ ਦੇ ਵਿੱਚ, ਹਫਤਾ ਦਸ ਦਿਨ, ਸੱਚ- ਤੁਸੀਂ ਬਿਲਕੁਲ ਸਹੀ ਸੁਣਿਆ, ਹਫਤੇ ਦਸ ਦਿਨ ਦੇ ਵਿੱਚ ਫਾਈਲਸ ਤੇ ਰਿਜ਼ਲਟ ਦੇਖਣ ਨੂੰ ਮੋਸਟ ਆਫ the files ਜ਼ਿਆਦਾਤਰ ਦੇਖਣ ਨੂੰ ਮਿਲ ਰਹੇ ਆ। ਸੋ ਬਿਲਕੁਲ ਆਪਣੀਆਂ ਫਾਈਲਸ ਤੁਸੀਂ ਲਾਓ, ਸਾਡੇ ਆਫਿਸ ਜਲੰਧਰ ਅੰਮ੍ਰਿਤਸਰ ਤੁਸੀਂ ਵਿਜ਼ਿਟ ਕਰ ਸਕਦੇ ਆ, ਪਰਸਨਲ ਮਿਲ ਕੇ ਸਾਰੇ ਆਪਣੇ ਸਵਾਲਾਂ ਦੇ ਡਾਊਟ ਕਲੀਅਰ ਕਰਕੇ। ਬਸ ਇੱਕੋ ਸਵਾਲ, ਫਾਈਲ ਲਾਈਏ ਜਾਂ ਛੇ ਮਹੀਨੇ ਰੁਕ ਕੇ ਫਾਈਲ ਲਾਈਏ? ਉਹ ਆਪਣੀ ਫਾਈਲ ਸਿਰਫ ਛੇ ਮਹੀਨੇ ਕਿਉਂ ਕਹਿੰਦਾ ਮੈਂ, ਆਪਣੀ ਫਾਈਲ ਤੇ ਜੇ ਕੰਮ ਕਰਨਾ ਪਵੇ, ਉਹ ਸਵਾਲ ਲਈ ਸਾਡੇ ਆਫਿਸ ਆ ਕੇ ਜ਼ਰੂਰ ਮਿਲੋ। ਬਾਕੀ ਜੇ ਤੁਹਾਡਾ ਕੋਈ ਸਾਰਾ ਰੈਡੀ ਆ, ਨਾਲ ਦੀ ਨਾਲ ਆਪਣੀ ਫਾਈਲ ਹੁਣੀ ਅਪਲਾਈ ਕਰੋ।
ਚਲੋ, ਬਹੁਤ ਬਹੁਤ ਧੰਨਵਾਦ। ਸੋ ਤੀਰਥ ਸਿੰਘ ਜੀ ਸਾਡੇ ਨਾਲ ਸੀ। ਬਹੁਤ ਚੰਗੇ ਤਰੀਕੇ ਦੇ ਨਾਲ ਤੀਰਥ ਸਿੰਘ ਜੀ ਨੇ ਸਾਰੀ ਸਥਿਤੀ ਦਾ ਵਿਸ਼ਲੇਸ਼ਣ ਕੀਤਾ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਟੈਲੀਫੋਨ ਨੰਬਰ ਤੇ ਤੁਸੀਂ ਕਾਲ ਕਰੋ, ਤੀਰਥ ਜੀ ਦੇ ਨਾਲ ਸੰਪਰਕ ਕਰੋ, ਨਿੱਜੀ ਤੌਰ ਤੇ ਮਿਲੋ, ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ ਤੀਰਥ ਜੀ, ਸਤਿ ਸ਼੍ਰੀ ਅਕਾਲ।